ਮੰਮੀ ਜੀ,
ਹਾਂ ਨਾ, ਤੇਰਾ ਟੋਕਣਾ ਜ਼ਰੂਰੀ ਸੀ?
ਤੁਸੀਂ ਕਿੱਥੇ ਚੱਲੇ?
ਕਿੱਥੇ ਚੱਲੀ ਆ ਮੈਂ?
ਬਹਿ ਜਾਓ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਕੀ ਗੱਲ ਕਰਨੀ ਸੀ? ਜਦੋਂ ਬਾਹਰ ਜਾਈਏ ਨਾ, ਉਦੋਂ ਟੋਕੀ ਦਾ ਨਹੀਂ ਹੁੰਦਾ ਕਿਸੇ ਨੂੰ।
ਨਹੀਂ, ਮੈਂ ਤਾਂ ਜ਼ਰੂਰੀ ਗੱਲ ਕਰਨੀ ਸੀਗੀ, ਦੀਦੀ ਬਾਰੇ ਗੱਲ ਕਰਨੀ ਸੀਗੀ।
ਕੀ ਕਰਨੀ ਸੀ, ਦੱਸ। ਦੀਦੀ ਬਾਰੇ ਹੁਣ ਤੂੰ ਕੀ ਗੱਲ ਕਰਨੀ, ਦੱਸ, ਤੂੰ ਹੀ ਦੱਸ ਦੇ।
ਮੈਂ ਕਹਿ ਰਹੀ ਸੀ, ਮੈਂ ਕਿਹਾ ਆਪਾਂ ਪ੍ਰਾਹੁਣੇ ਨੂੰ ਬੁਲਾ ਲੈਂਦੇ ਹਾਂ, ਸਮਝਾ ਕੇ ਭੇਜ ਦਿੰਦੇ ਹਾਂ ਦੀਦੀ ਨੂੰ।
ਅੱਛਾ, ਹੋਰ ਕੁਛ?
ਹੂੰ। ਨਹੀਂ, ਬਸ ਠੀਕ ਹੈ ਜੀ।
ਅੱਛਾ, ਹੁਣ ਤੂੰ ਹੀ ਦੱਸੇਂਗੀ ਵੀ ਸਾਨੂੰ ਤੋਰਨਾ ਕਿ ਨਹੀਂ ਤੋਰਨਾ।
ਫਿਰ ਐਵੇਂ ਦੀਦੀ ਦਾ ਘਰ ਖਰਾਬ ਹੁੰਦਾ ਮੰਮੀ।
ਅੱਛਾ, ਤੈਨੂੰ ਜ਼ਿਆਦਾ ਪਤਾ ਵੀ ਦੀਦੀ ਦਾ ਘਰ ਖਰਾਬ ਹੁੰਦਾ। ਤੁਸੀਂ ਤਾਂ ਇਹ ਚਾਹੁੰਦੇ ਹੋ ਵੀ ਇੱਥੇ ਬੈਠੀ ਕਿਉਂ ਐ, ਇੱਥੇ ਰੋਟੀ ਕਿਉਂ ਪਕਾ ਕੇ ਦੇਣੀ ਪੈਂਦੀ ਐ।
ਰੋਟੀ ਨੂੰ ਤਾਂ ਕੀ, ਕੁੜੀਆਂ ਤਾਂ ਆਪਣੇ ਘਰੇ ਚੰਗੀਆਂ ਹੁੰਦੀਆਂ ਨੇ।
ਉਹ ਬੋਲਦਾ, ਉਹ ਵੀ ਇਹੀ ਗੱਲ ਬੋਲਦਾ, ਤੂੰ ਵੀ ਇਹੀ ਬੋਲਨੀ ਐ। ਕੀ ਗੱਲ, ਬਰਦਾਸ਼ਤ ਨਹੀਂ ਹੁੰਦੀ ਮੇਰੀ ਧੀ ਇੱਥੇ?
ਫਿਰ ਅਸੀਂ ਤਾਂ ਚੰਗਿਆਂ ਨੂੰ ਕਹਿੰਦੇ ਨਾ ਮੰਮੀ।
ਚੰਗੇ ਨੂੰ ਕਹਿੰਦੇ ਹੋ ਤੁਸੀਂ, ਮੈਨੂੰ ਪਤਾ ਜਿਹੜਾ ਤੁਸੀਂ ਚੰਗੇ ਨੂੰ ਕਹਿੰਦੇ ਹੋ। ਤੁਹਾਡੇ ਤਾਂ ਪਤਾ ਨਹੀਂ ਕੀ ਮਚੇਵਾ ਲੜਿਆ ਪਿਆ, ਅੱਗ ਹੀ ਲੱਗੀ ਪਈ ਐ ਵੀ ਉਰੇ ਬੈਠੀ ਕਿਉਂ ਐ, ਜਾਵੇ ਇੱਥੋਂ ਨਿਕਲੇ ਹੋ।
ਕਿਹਦੇ ਘਰ ਨਹੀਂ ਲੜਾਈ ਹੁੰਦੀ ਮੰਮੀ? ਸਾਰਿਆਂ ਦੇ ਘਰੇ ਹੁੰਦੀ ਹੈਗੀ, ਦੋ ਭਾਂਡੇ ਸਭ ਦੇ ਖੜਕਦੇ ਹੁੰਦੇ ਨੇ।
ਨਾ ਤੈਨੂੰ ਅਸੀਂ ਕੀ ਕਹਿੰਦੇ ਆ? ਤੇਰੇ ਨਾਲ ਕਿੰਨੇ ਕੁ ਭਾਂਡੇ ਖੜਕਾਉਣੀ ਆ ਮੈਂ? ਜਿਹੋ ਜਿਹੀਆਂ ਤੁਹਾਡੀਆਂ ਹਰਕਤਾਂ ਹੋ ਰਹੀਆਂ ਨੇ, ਲੱਗਦਾ ਤੁਸੀਂ ਕੱਢੋਗੇ ਕੁੜੀ ਨੂੰ।
ਜੱਟਾ ਤੂੰ ਬਾਹਲਾ ਬੋਲੀ ਨਾ, ਤੇਰੇ ਕਰਕੇ ਪਤਾ ਕਿੰਨੇ ਪਾਪੜ ਵੇਲਣੇ ਪੈ ਰਹੇ ਨੇਗੇ।
ਹਾਂਜੀ,
ਚੁੱਪ ਰਹੀਂ, ਅਗਲਾ ਤਾਂ ਬੋਲਦੇ ਨਹੀਂ ਹੈਗਾ।
ਠੀਕ ਹੈ ਫੁੱਫੜ ਜੀ। ਨਾ ਨਾ, ਮੈਂ ਕੀ ਬੋਲਣਾ ਫੁੱਫੜ ਜੀ, ਪਹਿਲੇ ਨਹੀਂ ਮੈਂ ਤਾਂ ਬੋਲ।
ਉਹ ਸੌ ਸੌ ਗੱਲਾਂ ਸੁਣਨੀਆਂ ਪੈ ਰਹੀਆਂ ਨੇ ਤੇਰੇ ਕਰਕੇ। ਜੇ ਹੁਣ ਦੁਬਾਰਾ ਲਾਮਾ ਆ ਗਿਆ ਨਾ ਤੇਰਾ, ਅੱਜ ਤੋਂ ਬਾਅਦ ਨਹੀਂ ਮੈਂ ਆਉਣਾ ਆਉਣਾ ਤੇਰੇ ਨਾਲ।
ਠੀਕ ਹੈ ਫੁੱਫੜ ਜੀ।
ਤੂੰ ਸਾਡੀ ਰਿਸ਼ਤੇਦਾਰੀ ਵੀ ਖਰਾਬ ਕਰੇਗਾ ਪਤੰਦਰਾ। ਨਿੰਮੀ, ਓਏ ਆ ਜਾ, ਆ ਜਾ, ਡਰਦਾ ਕਿਉਂ ਹੈ? ਪਹਿਲਾਂ ਹਰਕਤਾਂ ਕਰਦਾ, ਹੁਣ ਡਰਦਾ ਕਿਉਂ? ਕੁਛ ਨਹੀਂ ਕਹਿੰਦੇ ਤੈਨੂੰ ਕਹਿੰਦੇ। ਨਿੰਮੀ,
ਵੇ ਆ ਜਾ, ਪਿੱਛੇ ਬਾਜਾਂ ਮਾਰੀ ਜਾਂਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ।
ਆ ਜਾ ਬਾਈ।
ਇੱਥੇ ਬਹਿ ਜਾ।
ਨਿੰਮਾ ਜੀ।
ਨਿੰਮਾ ਵੀ ਇੱਥੇ ਸੀ। ਕਮਲ, ਕਮਲ, ਪਾਣੀ ਲੈ ਕੇ ਆ। ਲੈ
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ।
ਆ ਲੈ ਫੜ। ਨਿੰਮਾ ਕਿੱਥੇ ਆ?
ਖੇਤ ਗਏ ਨੇ ਜੀ, ਪੁੱਛਦੀ ਹਾਂ ਫੋਨ ਤੇ।
ਉਹਨੂੰ ਫੋਨ ਕਰਕੇ ਬੁਲਾ।
ਠੀਕ ਹੈ।
ਉਹਨੂੰ ਪਤਾ ਨਹੀਂ ਸੀਗਾ ਵੀ ਅਸੀਂ ਆਉਣਾ ਹੈ।
ਮੈਨੂੰ ਕੀ ਪਤਾ ਹੁਣ ਪਤਾ ਸੀ ਕਿ ਨਹੀਂ, ਫੋਨ ਕੀਤਾ ਸੀ?
ਹਾਂ, ਹੋਈ ਸੀ ਗੱਲ ਉਹਦੇ ਨਾਲ।
ਉਹਨੂੰ ਪਹਿਲਾਂ ਦੱਸਣਾ ਸੀ ਨਾ ਵੀ ਤੂੰ ਆਉਣਾ।
ਇਹ ਤਾਂ ਦੂਜੇ ਕੁ ਦਿਨ ਕਿਸੇ ਨਾ ਕਿਸੇ ਨੂੰ ਲੈ ਕੇ ਆ ਜਾਂਦਾ। ਕੀ ਕਰੀਏ? ਕੀ ਅਸੀਂ ਕੋਈ ਕਮੀ ਛੱਡੀ ਹੈ?
ਛੱਡੋ ਭੈਣ ਜੀ, ਹੁਣ ਗਲਤੀਆਂ ਹੋ ਜਾਂਦੀਆਂ ਨੇ ਬੰਦੇ ਤੋਂ, ਕੋਈ ਨਹੀਂ, ਅੱਗੇ ਤੋਂ ਨਹੀਂ ਕਰਦਾ ਹੈਗਾ। ਬਥੇਰੇ ਛਿੱਤਰ ਮਾਰ ਕੇ ਲਿਆਇਆ ਇਹਨੂੰ ਮੈਂ।
ਗਲਤੀ ਇੱਕ ਵਾਰੀ ਹੁੰਦੀ ਹੈ, ਦੋ ਵਾਰੀ ਹੁੰਦੀ ਹੈ, ਵਾਰ-ਵਾਰ ਥੋੜੀ ਗਲਤੀ ਹੁੰਦੀ ਹੈ। ਕਿ ਅਸੀਂ ਦੇਣ ਲੈਣ 'ਚ ਕੋਈ ਕਮੀ ਛੱਡੀ ਹੈ? ਸਾਡੀ ਕੁੜੀ 'ਚ ਕਮੀ ਹੈ ਕੋਈ?
ਚੱਲ ਕੋਈ ਨਹੀਂ, ਹੁਣ ਜਿੰਨੀ ਇਹਦੇ ਨਾਲ ਹੋ ਗਈ ਨਾ, ਅੱਗੇ ਤੋਂ ਨਹੀਂ ਕਰਦਾ ਹੈਗਾ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਉਹ ਫਿਰ ਮਾਤਾ ਉਹ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕਿਵੇਂ ਠੀਕ?
ਹੋਰ ਠੀਕ ਆ?
ਹਾਂ, ਕਿਵੇਂ ਠੀਕ ਹੈ ਨਿੰਮੇ?
ਆ ਕੀ ਹਾਲ ਪ੍ਰਾਹੁਣਾ?
ਠੀਕ ਹੈ, ਵਧੀਆ ਜੀ।
ਠੀਕ ਹੋ? ਹੋਰ ਸਾਰੇ ਠੀਕ ਨੇ?
ਹਾਂ, ਵਧੀਆ ਵਧੀਆ।
ਨਾ ਜੇ ਤੈਨੂੰ ਪਤਾ ਸੀ ਵੀ ਇਹਨਾਂ ਨੇ ਆਉਣਾ ਹੈ, ਤੇ ਫਿਰ ਘਰੇ ਨਹੀਂ ਰਿਹਾ ਗਿਆ ਤੇਰੇ ਤੋਂ?
ਉਹ ਮੰਮੀ, ਉਹ ਪਰਸੋਂ ਦਾ ਪਾਣੀ ਪੁੱਛਿਆ ਹੈਗਾ, ਉਹ ਕੋਈ ਹੋਰ ਵੱਢ ਕੇ ਲੈ ਜਾਂਦਾ।
ਉਹ ਚੱਲ ਕੰਮ ਧੰਦੇ ਤਾਂ ਕਰਨੇ ਨੇ, ਕੋਈ ਗੱਲ ਨਹੀਂ।
ਚਲ ਠੀਕ ਹੈ।
ਤੁਸੀਂ ਆਪਸ 'ਚ ਕਿਉਂ ਲੜੀ ਜਾਂਦੇ ਹੋ? ਆਪਾਂ ਜਿਹੜੇ ਕੰਮ ਵਾਸਤੇ ਇਕੱਠੇ ਹੋਏ ਆ ਉਹ ਕਰੋ।
ਹਾਂਜੀ ਫੁੱਫੜ ਜੀ, ਹੁਣ ਦੱਸੋ ਕੀ ਕਹਿੰਦੇ ਨੇ ਪ੍ਰਾਹੁਣਾ?
ਕਹਿਣਾ ਇਹਨੇ ਕੀ ਹੈ, ਤਾਂ ਹੁਣ ਨੀਵਾਂ ਹੋ ਕੇ ਆਏਗਾ, ਕਹਿੰਦਾ ਵੀ ਮੇਰੇ ਜਿਹਨੇ ਜੁੱਤੀਆਂ ਮਾਰਨੀਆਂ ਨੇ ਮਾਰ ਲਓ ਭਾਈ। ਹੋਰ ਦੱਸੋ।
ਦੇਖ ਕਾਕਾ, ਮੇਰੀ ਸੁਣ ਲੈ ਗੱਲ, ਬਹੁਤ ਵਾਰੀ ਬਹੁਤ ਵਾਰੀ ਅਸੀਂ ਬਰਦਾਸ਼ਤ ਕੀਤੀਆਂ ਨੇ ਗੱਲਾਂ। ਇਹ ਥੋੜੀ ਵੀ ਤੂੰ ਅੱਜ ਲੈ ਗਿਆ ਤਾਂ ਕੱਲ ਨੂੰ ਫੇਰ ਦਾਰੂ ਪੀ ਕੇ ਤੇਰਾ ਉਹੀ ਕੰਮ ਹੈ।
ਮਾਤਾ,
ਹੁਣ ਸਹੁੰ ਪਾ ਦੇ ਦਾਰੂ ਦੀ। ਆ ਤੇਰੀ ਦਾਰੂ ਪਿੱਛੇ ਦੇਖ ਲੈ, ਨਾਲੇ ਤਾਂ ਮੈਨੂੰ ਛਿੱਤਰ ਪਾਉਣਾ, ਨਾਲੇ ਆਪ ਖਾਣਾ ਹੈਗਾ। ਪਤੰਦਰਾ ਘਰ ਰੋਜ਼ ਰੋਜ਼ ਨਹੀਂ ਵਸਦੇ ਹੁੰਦੇ।
ਲੈ ਫੁੱਫੜਾ ਤਾਂ ਤੂੰ ਚੱਲ ਕੇ ਆ ਗਿਆ ਤੇਰੇ ਖਾਤਰ ਅਸੀਂ ਚੱਲ ਇੱਕ ਵਾਰ, ਮੰਮੀ ਤਾਂ ਮੰਨਦੀ ਨਹੀਂ ਸੀਗੀ, ਫਿਰ ਵੀ ਚੱਲ ਤੇਰੀ ਸ਼ਰਮ ਨੂੰ ਹੁਣ ਤੋਰਨੀ ਪਊਗੀ।
ਮੰਮੀ ਤਾਂ ਹੁਣ ਮਾੜੀ ਬਣੀ ਹੋਈ ਹੈ ਚਾਰ ਚਫੇਰੇ, ਮੰਮੀ ਦੀਆਂ
ਚੱਲ ਕੋਈ
ਉਹ ਚੱਲ ਬਣ
ਤਾਂ ਅੰਦਰਾਂ ਨੇ ਨਾ ਉਹ।
ਚੱਲ ਕੋਈ ਗੱਲ ਨਹੀਂ ਜੀ, ਤੁਹਾਨੂੰ ਅੱਜ ਤੋਂ ਬਾਅਦ ਕੋਈ ਲਾਮਾ ਨਹੀਂ ਆਉਣ ਦਿੰਦੇ ਹੈਗੇ।
ਉਹ ਫੁੱਫੜ ਜੀ ਤੁਸੀਂ ਉਹਨੂੰ ਵੀ ਸਮਝਾ ਦਿਓ ਫਿਰ, ਉਹ ਵੀ ਮੂਹਰੇ ਬੋਲਦੀ ਹੈ ਮੇਰੇ।
ਉਹ ਪ੍ਰਾਹੁਣਾ ਤਾਂ ਤੁਹਾਡਾ ਆਪਦਾ ਘਰ ਦਾ ਮਸਲਾ ਯਾਰ, ਇੰਨਾ ਕੁ ਵੀ ਨਹੀਂ ਤੁਸੀਂ ਹੈਂਡਲ ਕਰ ਸਕਦੇ।
ਬੁਲਾਵੇ ਉਹਨੂੰ ਵੀ।
ਮਾਰ ਆਵਾਜ਼ ਉਹਨੂੰ,
ਹਰਪ੍ਰੀਤ, ਇਹ ਉਰੇ ਆ ਭੈਣੇ।
ਉਹਦੀ ਵੀ ਸੁਣ ਲਓ, ਸਾਹਮਣੇ ਕਰਾ ਦਿਓ ਗੱਲ ਇਹਨਾਂ ਦੀ।
ਹਰਪ੍ਰੀਤ ਆ ਜਾ ਭੈਣੇ, ਇੱਥੇ ਬੈਠ ਮੰਮੀ ਕੋਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਇਆ ਪ੍ਰਾਹੁਣਾ ਲੈਣ, ਦੱਸ ਕਿਵੇਂ ਕਰਨਾ?
ਮੈਂ ਨਹੀਂ ਜਾਣਾ।
ਐ ਨਹੀਂ ਅੜਵਾਈਆਂ ਕਰਦੇ ਹੁੰਦੇ, ਕੋਈ ਸਿਆਣੇ ਬੰਦੇ ਦੀ ਵੀ ਸੁਣੀ ਦੀ ਹੁੰਦੀ ਐ।
ਉਹ ਕੁੜੀਏ, ਜਿੱਦ ਕਰਕੇ ਨਹੀਂ ਕਦੇ ਘਰ ਵਸਦੇ ਹੁੰਦੇ। ਮੈਂ ਮੰਨਦਾ ਇਹਦੇ ਚ ਨੁਕਸ ਹੋਣੇ, ਪਰ ਤੂੰ ਵੀ ਥੋੜੀ ਬਹੁਤੀ ਸਿਆਣੀ ਬਣ ਬਈ।
ਫਿਰ ਇਹਨੂੰ ਦੱਸੋ ਮੈਂ ਇਹਨੂੰ ਕੀ ਕਿਹਾ ਆ? ਇਹ ਗੱਲ ਗੱਲ ਤੇ ਕਦੇ ਕਹਿੰਦਾ ਤੇਰੀ ਮਾਂ ਏਦਾਂ, ਕਦੇ ਕਹਿੰਦਾ ਤੇਰਾ ਭਾਈ ਏਦਾਂ।
ਫਿਰ ਇਹਨੂੰ ਸ਼ਰਮ ਨਹੀਂ ਆਉਂਦੀ? ਜਿਹੋ ਜਿਹੀ ਇਹਦੀ ਆਪਦੀ ਮਾਂ ਉਹੋ ਜਿਹੀ ਮੈਂ।
ਉਹ ਚੱਲ ਕੋਈ ਗੱਲ ਨਹੀਂ, ਅੱਗੇ ਤੋਂ ਜੇ ਬੋਲਿਆ ਨਾ ਤੁਸੀਂ ਮੈਨੂੰ ਫੋਨ ਮਾਰਿਓ। ਹਰਪ੍ਰੀਤ, ਤੂੰ ਇੱਧਰ ਨਹੀਂ ਆਉਣਾ, ਮੈਨੂੰ ਫੋਨ ਕਰੀਂ, ਇਹਨਾਂ ਨਿੰਬੀਆਂ ਜਾਂ ਮੈਂ ਸੈੱਟ ਕਰੂੰਗਾ।
ਕੀ ਮੈਂ ਮਾੜਾ ਵਰਤਦੀ ਆ ਨਾ? ਕੀ ਮਾੜਾ ਵਰਤਦੀ ਆ ਮੈਂ ਇਹਦੇ ਨਾਲ?
ਚੱਲ ਛੱਡੋ, ਤੂੰ ਤਿਆਰ ਹੋ ਕੁੜੀਏ, ਆਪਾਂ ਚੱਲ ਚੱਲੀਏ।
ਚੱਲ ਕੋਈ ਨਾ, ਗੁੱਸੇ 'ਚ ਸੌ ਗੱਲਾਂ ਲੱਗ ਜਾਂਦੇ ਨੇ। ਤੂੰ ਐ ਕਰ ਭੈਣੇ, ਪਾ ਸੂਟ, ਕੱਪੜੇ ਚੱਕ ਤੇ ਪ੍ਰਾਹੁਣੇ ਦੇ ਨਾਲ ਜਾ। ਉਹ ਐ ਮੰਨੀ ਦੀ ਹੁੰਦੀ ਐ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਚੱਲ ਕੋਈ ਨਾ ਪੁੱਤ, ਆਹ ਲਾਸਟ ਵਾਰੀ ਹੈ ਇਹਨਾਂ ਦੇ ਕਹੇ ਤੇ। ਇਹ ਜ਼ਿੰਮੇਵਾਰ ਹੈ ਤੇ ਨਾਲੇ ਇਹ ਜ਼ਿੰਮੇਵਾਰ ਹੈ। ਜੇ ਅੱਜ ਤੋਂ ਬਾਅਦ ਕੋਈ ਗੱਲ ਹੋ ਗਈ ਤਾਂ ਭੁੱਲ ਜਾਓ, ਮੈਂ ਕੁੜੀ ਦੁਬਾਰੇ ਤੋਰ ਦੂੰਗੀ।
ਕੋਈ ਨਾ ਮਾਂ,
ਉਹ ਇਹੋ ਜਿਹਾ ਮੌਕੇ ਨਹੀਂ ਮਿਲਦਾ ਭਾਈ।
ਉਹ
ਜਾਂ ਕੁੜੀਏ ਚੱਕ ਬੈਗ, ਵਾਲੀਆਂ ਗੱਲਾਂ ਨਹੀਂ ਕਰ ਕਰਦੇ।
ਫੁੱਫੜ ਵਿੱਚ ਬੈਠਾ ਹੈ ਤੂੰ, ਜਾ ਭੈਣੇ,
ਜੇ ਬੋਲੀ ਜਾਵਾਂਗੇ ਨਾ ਆਪਾਂ ਤਾਂ ਹੋਰ ਗੱਲਾਂ ਨਿਕਲੀ ਜਾਣਗੀਆਂ। ਚੱਲ ਲਿਆ ਬੈਗ।
ਹੋਰ ਘਰ ਵਸਾਉਣ ਵਾਲੇ ਕੰਮ ਕਰ ਲੋ।
ਫੁੱਫੜ ਦੇ ਤਾਂ ਕੰਡੇ ਬੀਜੇ ਹੋਏ ਨੇ।
ਉਹ ਕੋਈ ਨਹੀਂ ਮਾਂ, ਵੀ ਨਾ ਤੱਤੀ ਹੋਇਆ ਕਰ ਤੂੰ।
ਉਹ ਬਈ ਮੈਂ ਤਾਂ ਚੰਗਾ ਹੀ ਸੋਚਿਆ ਸੀਗਾ, ਤੂੰ ਮੈਨੂੰ ਕਾਹਨੂੰ ਕੋਸੀ ਜਾਂਦੀ ਹੈਗੀ? ਤੂੰ ਤਾਂ ਐਂ ਕਹਿੰਦੀ ਵੀ ਜਿਵੇਂ ਮੈਂ ਪਤਾ ਨਹੀਂ ਕੀ ਕਰਤਾ।
ਬਈ ਤੈਨੂੰ ਪਤਾ ਹੋਣਾ ਚਾਹੀਦਾ ਸੀ।
ਜੇ ਹੁਣ ਮੈਂ ਮੇਰੀ ਗੱਲ ਸੁਣ, ਜੇ ਮੈਂ ਵਿੱਚ ਸੀ ਤਾਂ ਅੱਜ ਬੈਠਾ ਵੀ ਆ ਕੇ ਮੈਂ ਬਈ ਮੈਂ ਫਸ ਮੈਂ ਕਿਹੜਾ ਭੱਜੀ ਜਾਂਦਾ ਤੁਹਾਡੇ ਤੋਂ ਜਿਹੜਾ।
ਥੋੜਾ ਤੇਰੇ ਮੂੰਹ ਨੂੰ ਇਹ ਤੋਰ ਰਿਹਾ।
ਨਾ ਪਹਿਲਾਂ ਮੈਨੂੰ ਐਂ ਦੱਸ, ਇਹ ਮੈਨੂੰ ਕਾਹਤੋਂ ਮੰਦਾ ਚੰਗਾ ਬੋਲਦਾ ਹੈਗਾ?
ਉਹ
ਹਾਂ ਵੀ ਪ੍ਰਾਹੁਣਿਆ, ਦੇਖ ਤੇਰੀ ਇਹ ਗਲਤ ਹੈ ਨਾ, ਤੁਸੀਂ ਆਪ ਚ ਦੋਏ ਜੀ ਜਿਵੇਂ ਮਰਜ਼ੀ ਲੜੋ ਭਿੜੋ, ਪਰ ਵਿੱਚ ਐ ਪਰਿਵਾਰ ਨੂੰ ਨਾ ਖਿੱਚਿਆ ਕਰੋ।
ਉਹ ਕੁਛ ਨਹੀਂ, ਜੇ ਮਾੜਾ ਜਿਹਾ ਲੜ ਪੈਂਦਾ ਮੈਂ ਆਪਦੀ ਮਾਂ ਨੂੰ ਸੱਦ ਲੈਣੀ, ਮਾਂ ਨੂੰ ਸੱਦ ਲੈਣੀ, ਐ ਐ ਡਰਾਵੇ ਦੇਈ ਜਾਂਦੀ ਐ। ਲੈ ਦੱਸ
ਉਹਦੇ ਵਾਸਤੇ ਵੀ ਗਲਤ ਆ, ਕੋਈ ਨਹੀਂ ਸਮਝਾ ਤਾਂ ਦਿੱਤੀ ਕੋਈ ਨਾ।
ਤੇ ਫਿਰ ਅਗਲੀ ਮਾਂ ਨੂੰ ਹੀ ਸੱਦੂਗੀ, ਮਾਂ ਨੂੰ ਹੀ ਕਹੂਗੀ, ਹੋਰ ਕਿਹਨੂੰ ਕਹੂਗੀ?
ਫਿਰ
ਉਹ ਚੱਲ ਮਿੱਟੀ ਪਾਓ ਬਈ ਪਿਛਲੀਆਂ ਗੱਲਾਂ ਤੇ, ਚੱਲ ਆ ਜਾ ਕੁੜੀਏ।
ਫਿਰ ਭਾਈ ਕਲੇਸ਼ ਕਿਹਦੇ ਘਰੇ ਨਹੀਂ ਹੁੰਦਾ ਹੈ ਦੱਸੋ ਹੈਂ? ਫਿਰ ਐ ਥੋੜੀ ਆ ਵੀ ਝੋਲਾ ਚੱਕ ਕੇ ਆ ਜੇ ਬੰਦਾ, ਦੱਸ ਕੇ ਵੀ ਆ ਜੇ।
ਲੈ ਚਲੋ ਕੋਈ ਨਾ ਫਿਰ ਤੁਸੀਂ।
ਬਈ ਹਰਕਤਾਂ ਸੁਧਾਰ ਲਓ ਆਪਦੀਆਂ ਜੇ ਘਰ ਵਸਾਉਣਾ ਹੈ ਤਾਂ, ਨਹੀਂ ਮੈਂ ਤਾਂ ਮਾੜੀ ਬਣੀ ਬਣੀ ਆ।
ਮੈਂ ਤਾਂ ਬਸ
ਉਹ ਕਾਨੂੰ ਮਾੜੀ ਕੋਈ ਨਹੀਂ ਮਾੜੀ ਕਹਿੰਦਾ ਭਾਈ ਤੈਨੂੰ, ਤੂੰ ਤਾਂ ਉਂਝ ਹੀ ਕਹੀ ਜਾਂਦੀ ਐ।
ਜੇ ਬਸਾਉਣਾ ਸੀ ਤਾਂ ਹੀ ਮੈਂ ਆਇਆਗਾ।
ਉਹ ਚੱਲ ਹੁਣ ਬਾਤਾ ਬੋਲਣਾ ਤੂੰ।
ਉਹ ਚੱਲ ਕੋਈ ਨਾ ਪ੍ਰਾਹੁਣਾ, ਤੂੰ ਵੀ ਠੰਡਾ ਰਿਹਾ ਕਰ। ਚੱਲ ਕੁੜੀਓ, ਤੁਸੀਂ ਲੇਟ ਹੋਵੋਗੇ ਫਿਰ। ਫੜਾ।
ਚੱਲ ਐਂ ਕਰ ਗੈਰੀ, ਤੁਸੀਂ ਚੱਲੋ ਠੀਕ ਹੈ, ਮੈਂ ਆਪੇ ਆ ਜਾਊਂਗਾ ਬੱਸ ਬੁੱਸ ਚੜ੍ਹ ਕੇ।
ਠੀਕ ਹੈ ਬਾਪੂ ਜੀ,
ਹਾਂ ਕੋਈ ਗੱਲ ਨਹੀਂ, ਬਾਕੀ ਮੈਂ ਗੇੜਾ ਮਾਰੂੰਗਾ, ਹੁਣ ਨਾ ਲਾਮਾ ਆਉਣ ਦੀ ਮੈਨੂੰ।
ਚੰਗਾ
ਚੰਗਾ
ਚੱਲ ਕੋਈ ਨਾ ਪੁੱਤ, ਜੇ ਕੋਈ ਗੱਲ ਹੁੰਦੀ ਨਾ ਤੂੰ ਫੋਨ ਕਰ ਦੇ ਮੈਨੂੰ।
ਚੰਗਾ
ਚੱਲ ਕੁੜੀਓ, ਤੂੰ ਸਿਆਣੀ ਬਣ ਕੇ ਰਹੀਂ, ਉਹੀ ਨਹੀਂ ਮਾੜੀ ਮਾੜੀ ਗੱਲ ਤੇ ਪਿੰਡ ਜਾਊਂ ਪਿੰਡ ਜਾਊਂ ਮੈਂ।
ਚੰਗਾ।
ਚੰਗਾ।
ਆ ਦੇਖ ਲੈ ਆਕੜ ਕਿੰਨੀ ਹੈ, ਚੁੱਪ ਕਰਕੇ ਤੁਰ ਗਿਆ। ਮਜਾਲ ਗਈ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਈਏ ਜਾਂ ਕਿਸੇ ਨੂੰ ਪੈਰੀ ਹੱਥ ਲਾਏ ਨੇ,
ਓਏ ਮਾਂ, ਆ ਤੁਹਾਡੀਆਂ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਘਰ ਖਰਾਬ ਹੁੰਦੇ ਨੇਗੇ। ਸੱਸਰੀ ਘਰ ਦੇ ਉਹਦੇ ਨਾਲ ਕੀ ਗੱਲਬਾਤ, ਫਿਰ ਕਿੱਡੀ ਗੱਲ ਆ ਨਹੀਂ ਬੁਲਾਈ ਹੋਈ।
ਫੇਰ ਕੀ ਮੱਥੇ ਨਹੀਂ ਲੱਗੂਗਾ?
ਉਹ ਯਾਰ ਤੂੰ ਦੱਸ ਫੁੱਫੜਾ ਦੇਖ ਲੈ ਯਾਰ।
ਓਹੋ
ਮੈਂ ਨਾ ਤੇਰਾ ਮੁੱਕੀ ਮਾਰਨੀ ਨਸਾਂ ਤੇ, ਹਰਦਮ ਉਹਨਾਂ ਦੀ ਪੱਖ ਕਰਦਾ ਰਹੇ ਨੇ।
ਪਤਾ ਕੀ ਐ, ਉਹ ਧੀ ਉਹ ਧੀ ਦੇ ਕੇ ਪੁੱਤ ਬਣਾਇਆ ਹੋਇਆ ਹੈ, ਤੂੰ ਵੀ ਉਹਨੂੰ
ਚੱਲ ਠੀਕ ਆ।
ਬੇ ਮੈਂ ਤਾਂ ਰਹੀ ਵੇ ਇਹੋ ਜਿਹਾ ਪੁੱਤਾਂ ਤੋਂ।
ਪੁੱਤ ਸਮਝਿਆ ਕਰ ਮਾੜਾ ਮੋਟਾ। ਚੱਲ ਠੀਕ ਹੈ ਚੰਗਾ, ਮੈਂ ਵੀ ਚੱਲਦਾ ਫਿਰ।
ਆਹੋ ਤੇ ਭੌਂਦੂ ਜਿਹਾ ਦੂਜੇ ਕਦੇ ਨਹੀਂ ਲਾ ਜਾਂਦਾ ਵਿੱਚ ਬਣ ਕੇ। ਦੇਖਦੀ ਹਾਂ ਹੁਣ ਕਿੰਨੇ ਕੁ ਦਿਨ ਕੱਢੂਗੀ, ਮੈਨੂੰ ਤਾਂ ਟੈਨਸ਼ਨ ਹੀ ਰਹੂਗੀ।
ਆ ਕੀ ਘਰ ਦਾ ਹਾਲ ਬਣਾ ਰੱਖਿਆ?
ਘਰ ਦਾ ਹਾਲ ਬਣਨਾ ਹੀ ਸੀਗਾ, ਤੂੰ ਤਾਂ ਹੈ ਨਹੀਂ ਸੀ।
ਲੈ ਤੇ ਝਾੜੂ ਤੇ ਪੋਚਾ ਤਾਂ ਕਰ ਹੀ ਸਕਦੇ ਤੁਸੀਂ।
ਆਹੋ, ਮੈਂ ਇੰਨਾ ਕਰਨ ਜੋਗਾ ਹੁੰਦਾ ਫੇਰ ਬਸ।
ਹਾਂ, ਬੋਲਣ ਜੋਗੇ ਤਾਂ ਬੜੇ ਹੋ ਤੁਸੀਂ, ਹੱਥ ਬੜੇ ਚੱਲਦੇ ਨੇ ਤੇ ਕੰਮ ਵਾਸਤੇ ਨਹੀਂ ਹੱਥ ਚੱਲਦੇ ਤੁਹਾਡੇ।
ਹੂੰ ਚੰਗਾ, ਆਉਣ ਸਾਰ ਫੇਰ ਲੱਗੀ ਤੂੰ। ਹੁਣ ਚਾਹ ਪਾਣੀ ਬਣਾ ਲਿਆ ਕੋਈ?
ਨਾ ਮਗਰੋਂ ਕਿਹਨੇ ਬਣਾਇਆ ਤੀ ਚਾਹ ਪਾਣੀ ਤੁਹਾਡਾ?
ਮਗਰੋਂ ਕਿਹਨੇ ਬਣਾਉਣਾ ਸੀ? ਆਪਦੇ ਜੋਗੀ ਮੈਂ ਆਪ ਹੀ ਬਣਾ ਲੈਂਦਾ ਸੀਗਾ।
ਆ ਮੇਰੇ ਹੁੰਦੇ ਤਾਂ ਤੁਸੀਂ ਕੌਲੀ ਇੱਧਰ ਤੋਂ ਚੱਕ ਕੇ ਇੱਧਰ ਨਹੀਂ ਰੱਖਦੇ, ਇੱਕ ਬੋਲਣ ਬੋਲਣ ਸਿੱਖੇ ਹੋਏ ਹੋ।
ਚੰਗਾ, ਹੁਣ ਤੂੰ ਥੋੜਾ ਬੋਲਦੀ ਐ, ਫਿਰ ਆਉਣ ਸਾਰ ਲੱਗ ਗਈ।
ਹੁਣ ਸਾਰ ਲੱਗ ਗਈ, ਹੁਣ ਬੋਲਾਂ ਨਾ ਮੈਂ
ਫਿਰ ਤੇਰੀ ਮਾਂ ਮੈਨੂੰ ਕਹਿੰਦੀ ਐ ਵੀ ਤੂੰ ਬੋਲਦਾ।
ਤੇ ਕਹੂਗੀ ਨਹੀਂ।
ਹੂੰ ਚੰਗਾ ਚੰਗਾ, ਹੁਣ ਚਾਹ ਬਣਾ ਲਿਆ।
ਲਿਆਉਣੀ ਆ।
ਆਈ ਹੈ ਨਹੀਂ ਅਜੇ, ਉੱਤੋਂ ਫਿਰ ਨੂੰ ਚੈਂ ਚੈਂ ਕਰਨ ਲੱਗ ਜਾਂਦੀ ਹੈ। ਆਪਦੀ ਕੁੜੀ ਦਾ ਕਸੂਰ ਨਹੀਂ ਕੱਢਦੇ, ਤੂੰ ਸੁਧਰ ਜਾ, ਤੂੰ ਸੁਧਰ ਜਾ।
ਉਹ ਮੈਂ ਆਉਣਾ ਮਾੜਾ ਜਾ ਜਾ ਕੇ ਆਉਣਾ ਦੁਕਾਨ ਤੱਕ।
ਨਾ ਹੁਣ ਕਿੱਧਰ ਚੱਲੇ ਹੋ?
ਓਏ ਆਉਣਾ ਮਹਾ, ਤੂੰ ਐਨੇ ਚਾਹ ਧਰ ਲੈ।
ਚਾਹ ਤਾਂ ਮੈਂ ਬਣਾ ਲੈਣੀ ਆ, ਮੇਰੀ ਸੁਣ ਲੈ ਗੱਲ, ਜੇ ਪੀ ਕੇ ਆਏ ਹੋ ਤਾਂ ਮੈਂ ਆਪਦਾ ਸੋਚ ਲਿਆ, ਮੈਂ ਦੁਬਾਰੇ ਫੋਨ ਕਰ ਦੇਣਾ ਆ।
ਹਾਂ, ਉਹ ਨਹੀਂ ਪੀਂਦਾ ਹੁਣ ਮੈਂ, ਪੀਣ ਨੂੰ ਦੱਸ ਕੀ ਤੂੰ ਤੂੰ ਹੀ ਬੋਲਣ ਲੱਗ ਜਾਂਦੀ।
ਆਹ ਪਤਾ ਹੈ ਮੈਨੂੰ, ਜਦੋਂ ਬਾਹਰ ਨਿਕਲ ਜਾਣਾ ਤਾਂ ਡੱਫ ਕੇ ਹੀ ਆਉਣਾ, ਸੋਫੀ ਦਾ ਕਦੇ ਆਉਂਦਾ ਹੀ ਨਹੀਂ ਹੈਗਾ।
ਹਾਂ,
ਕੋਈ ਨਾ ਤੂੰ ਹੁਣ ਆਈ ਅੱਜ ਪੀ ਕੇ, ਚੰਗੀ ਰੇਲ ਬਣਵਾਉਂ ਫਿਰ ਤੇਰੀ ਮੈਂ। ਠੀਕ ਆ ਮਾਂ। ਨਾ ਕਰਦਾ ਸੀ ਇਹ ਬੁੜਬੁੜ ਜੇ, ਉਹ ਤਾਂ ਰਸਤੇ 'ਚ ਹੀ ਲੱਗ ਗਿਆ ਬੋਲਣ। ਲੈ ਮੈਂ ਕਿੱਥੇ ਸੁਣਦੀ ਐ ਇਹਦੀ, ਮੈਂ ਤਾਂ ਝਾੜ ਦਿੱਤਾ ਸੀ। ਮੈਂ ਜੇ ਜ਼ਿਆਦੇ ਬੋਲਿਆ ਮੈਂ ਹੁਣ ਵਾਪਸ ਮੁੜ ਜਾਣਾ, ਮੰਮੀ ਨੂੰ ਫੋਨ ਕਰਕੇ ਦੱਸ ਦੂੰ। ਹਾਂ ਨਾ ਨਾ ਐ ਕਿਵੇਂ ਬੋਲਣ ਦਿੰਨੀ ਆ, ਮੈਂ ਧੀ ਕਿਹਦੀ ਆ। ਹਾਂ
ਆਹ ਦੇਖ ਹਰਪ੍ਰੀਤ,
ਹਾਂ ਇਹ ਆਏ ਨੇ ਹੁਣ, ਇਹ ਬਾਜ਼ਾਰੋਂ ਆਏ ਨੇ, ਪਤਾ ਨਹੀਂ ਕੀ ਲੈ ਕੇ ਆਏ ਨੇ।
ਦੇਖੀ ਤੇਰੇ ਲਈ ਲਿਆਇਆ।
ਹਾਂ ਨਾ ਉਹ ਤਾਂ ਠੀਕ ਆ ਮੰਮੀ। ਹਾਂਜੀ ਨਾ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ ਜਮਾਂ, ਜਿਵੇਂ ਤੁਸੀਂ ਕਹੋਗੇ ਉਵੇਂ ਹੀ। ਹਾਂਜੀ ਹੋਰ ਕੋਈ ਗੱਲ ਨਹੀਂ।
ਚਾਹ ਧਰੀ ਕਿ ਨਾ?
ਅੱਛਾ ਚੱਲ ਇੱਕ ਮਿੰਟ ਫਿਰ। ਹਾਂ
ਉਹ ਮੈਂ ਚਾਹ ਧਰੀ ਹੈ ਕਿ ਨਾ?
ਇੱਕ ਮਿੰਟ ਖੜ ਜਾ ਮੰਮੀ ਜਰਾ। ਹਾਂ ਹੁਣ ਦੱਸ।
ਉਹ ਯਾਰ ਕੀ ਦੱਸਾਂ ਮੈਂ ਕਿਹਾ ਮੈਂ ਚਾਹ ਧਰੀ ਹੈ ਕਿ ਨਾ?
ਚਾਹ ਤਾਂ ਕਦ ਦੀ ਬਣੀ ਆ, ਕਿੱਧਰ ਨਿਕਲ ਗਿਆ ਸੀ ਤੂੰ?
ਤੂੰ ਆਉਣ ਸਾਰ ਫੇਰ ਫੋਨ ਤੇ ਲੱਗ ਗਈ।
ਲੈ ਹੁਣ ਮੈਂ ਗੱਲ ਨਾ ਕਰਾਂ ਆਪਦੀ ਮਾਂ ਨਾਲ?
ਆ ਹੁਣ ਤਾਂ ਮਾਂ ਕੋਲ ਆਈ ਐ।
ਮਾਂ ਕੋਲੋਂ ਆਈ ਆ ਫਿਰ ਹੁਣ ਮੇਰੀ ਮਾਂ ਆ, ਕਦੋਂ ਮਰਜ਼ੀ ਲਾ ਸਕਦੀ ਆ, ਮੈਂ ਕਿਹੜਾ ਕਿਤੇ ਬਗਾਨੇ ਫੋਨ ਲਾਉਣੀ ਆ।
ਆਹੀ ਤਾਂ ਰੌਲੇ ਨੇਗੇ ਫੋਨਾਂ ਦੀ ਤਾਂ ਰੌਲੇ ਨੇ ਸਾਰੇ।
ਜੇ ਇੰਨੇ ਰੌਲੇ ਲੱਗਦੇ ਤੇ ਫਿਰ ਲੈਣ ਕਾਹਤੋਂ ਗਿਆ ਸੀ ਮੈਨੂੰ? ਨਾ ਲੈਣ ਜਾਂਦਾ। ਨਾਲੇ ਆ ਕੀ ਲਿਆਇਆ ਤੂੰ ਲੀਰ ਜੀ ਚੱਕ ਕੇ?
ਉਹ ਦੇਖ ਲੈ ਤੇਰੇ ਲਈ ਸੂਟ ਲਿਆਇਆ, ਤੂੰ ਤਾਂ ਚੱਤੋ ਪੈਰ ਚੱਕ ਕੇ ਪੈਰ ਪੈ ਜਾਨੀ ਮੈਨੂੰ।
ਆਹ ਸੂਟ ਤੂੰ ਮੇਰੇ ਲਈ ਲਿਆਇਆ?
ਕਿਉਂ ਸੋਹਣਾ ਨਾ?
ਹੂੰ ਇਹ ਜੇ ਤਾਂ ਮੈਂ ਗੋਹੇ ਕੂੜੇ ਵਾਲੀ ਨੂੰ ਵੀ ਨਹੀਂ ਦਿੰਦੀ, ਕਹਿੰਦਾ ਤੇਰੇ ਲਈ ਲਿਆਇਆ। ਸੋਹਣਾ ਇਹ ਸੂਟ। ਹੂੰ
ਕਿਉਂ ਕੀ ਹੋਇਆ ਸੂਟ ਨੂੰ?
ਦੇ ਇਹ ਸੂਟ ਦੇਖੀ, ਸੌ ਰੁਪਈਆਂ ਵਾਲਾ ਸੂਟ ਚੱਕ ਲਿਆ ਆ।
ਲੈ ਤੈਨੂੰ ਲੱਗਦਾ ਸੌ ਦਾ।
ਮੈਂ ਨੀ ਪਾਉਂਦੀ ਇਹ ਸੂਟ। ਨਾ ਇੰਨੇ ਟਾਈਮ ਦਾ ਤੂੰ ਆਹੀ ਸਮਾਨ ਲੈਣ ਗਿਆ ਸੀਗਾ?
ਉਹ ਟਾਈਮ ਲੱਗ ਗਿਆ ਸੀਗਾ ਮੈਨੂੰ ਰਸਤੇ 'ਚ।
ਟਾਈਮ ਲੱਗ ਗਿਆ। ਚਾਹ ਪਈ ਆ ਆਪਦੀ, ਪੀ ਲੈ ਜਾ ਕੇ। ਚੰਗੀ ਭਲੀ ਗੱਲ ਚੱਲਣ ਲੱਗ ਰਹੀ ਸੀ, ਵਿੱਚ ਆ ਕੇ ਲੱਤਾਂ ਫਸਾ ਲੀਆਂ ਨੇ।
ਉਹ ਕਿਉਂ ਹਰਪ੍ਰੀਤ ਤੂੰ ਫਿਰ ਉਹੀ ਲੱਛਣਾਂ ਤੇ ਆ ਗਈ ਨਾ ਹੈਂ?
ਹਾਂ ਹੁਣ ਦੁਬਾਰੇ ਲਾਉਣਾ ਪੈਣਾ।
ਵੀ ਤੂੰ ਮੈਨੂੰ ਚਾਹ ਪਾ ਕੇ ਲਿਆ ਚੰਗਾ, ਆਹ ਵੀ ਲੈ ਜਾ ਸਮਾਨ ਖਾਣ ਨੂੰ ਲਿਆ।
ਨਾ ਉਹ ਲੱਛਣਾਂ ਦੇ ਲੱਛਣਾਂ ਦਾ ਮਤਲਬ ਕੀ ਹੈ ਤੇਰਾ? ਮੈਂ ਤੈਨੂੰ ਦੱਸ ਕੀ ਡੰਗ ਮਾਰਿਆ, ਕੀ ਲੱਛਣ ਕਰੇ ਨੇ ਮੈਂ?
ਓਏ ਆਹੀ ਬੋਲੀ ਮਾਰਦੀ ਐ।
ਨਾ ਬੋਲੀ ਨੂੰ ਮੈਂ ਕਿਹੜਾ ਕੋਈ ਸੂਲ ਮਾਰੀ ਤੇਰੇ? ਚੰਗਾ ਭਲਾ ਬੋਲਣ ਲੱਗ ਰਹੀ ਆ, ਜਿਵੇਂ ਬੋਲਦੇ ਨੇ ਉਵੇਂ ਬੋਲਦੀ ਆ ਮੈਂ।
ਆਹੀ ਤਾਂ ਸਿਖਾਇਆ ਤੇਰੀ ਮਾਂ ਨੇ, ਚੰਗਾ ਬੋਲਣਾ ਮੂਹਰੇ।
ਹੂੰ। ਮੈਂ ਤੈਨੂੰ ਦੱਸਾਂ, ਮੇਰੀ ਮਾਂ ਨੂੰ ਨਾ ਬੋਲੀ। ਤੂੰ ਪਿਛਲੀ ਵਾਰੀ ਵੀ ਮਾਂ ਨੂੰ ਬੋਲਿਆ ਸੀਗਾ।
ਉਹ ਫਿਰ ਮੈਂ ਦੱਸ ਵੀ ਦੇ ਕੀ ਕਰਾਂ ਹੁਣ?
ਕੀ ਕਰਾਂ? ਬਸ ਤੂੰ ਆਪਦਾ ਮੂੰਹ ਬੰਦ ਰੱਖਿਆ ਕਰ, ਮੈਂ ਤੈਨੂੰ ਦੱਸਾਂ।
ਅੱਛਾ, ਤੂੰ ਬੋਲੀ ਜਾਵੇ, ਮੈਂ ਆਪਦਾ ਮੂੰਹ ਬੰਦ ਰੱਖਾਂ?
ਹਾਂ, ਮੂੰਹ ਬੰਦ ਰੱਖਿਆ ਕਰ।
ਹਾਂ,
ਮੈਂ ਤੈਨੂੰ ਦੱਸਾਂ, ਗੱਲ ਗੱਲ ਤੇ ਆ ਜਾਣਾ ਤੂੰ ਮੇਰੀ ਮਾਂ ਤੇ।
ਤੂੰ ਘੰਟਾ ਹੋ ਗਿਆ ਇਹਨੂੰ, ਤੈਨੂੰ ਉੱਥੇ ਹੀ ਬੈਗ ਪਿਆ, ਨਾ ਕੋਈ ਚਾਹ ਦਾ ਪਾਣੀ ਦਾ ਨਾ। ਚੰਗਾ ਤੇਰੇ ਲਈ ਸੂਟ ਲਿਆ, ਹਜੇ ਤੇਰੇ ਸੂਟ ਨਹੀਂ ਪਸੰਦ ਆਉਂਦਾ।
ਉਹ ਬੈਗ ਦਾ ਕੀ ਹੈ, ਇਹ ਚ ਮੇਰੇ ਕੱਪੜੇ ਨੇ, ਕਦੋਂ ਮਰਜ਼ੀ ਧਰ ਦੂੰਗੀ।
ਫਿਰ ਅੰਦਰ ਧਰ ਦੇ ਹੁਣ ਆਉਣ ਸਾਰ।
ਰਹੀ ਰਹੀ ਗੱਲ ਆ ਸੂਟ ਦੀ, ਐ ਮੈਂ ਨਹੀਂ ਪਾਉਂਦੀ ਇਦਾਂ ਦਾ ਸੂਟ, ਇਹ ਸੜੇ ਜੇ ਮੈਂ ਨਹੀਂ ਪਾਉਂਦੀ ਇਦਾਂ ਦੇ ਗੰਦੇ ਜਿਹੇ ਰੰਗ। ਹੂੰ।
ਕੋ ਦੇਖ ਲੈ।
ਇਹ ਤੂੰ ਰੰਗ ਲਿਆਉਣ ਬੈਠਾ ਸੀ, ਕੋਈ ਚੱਜ ਦਾ ਤਾਂ ਲਿਆਉਂਦਾ, ਲਿਆਇਆ ਇਹ ਜੇ।
ਚੰਗਾ, ਤੂੰ ਆਪਦੇ ਪਸੰਦ ਦਾ ਲਿਆਈ, ਮੈਂ ਪੀ ਲੈਣਾ ਚਾਹ ਚੱਕ ਕੇ।
ਲਿਆ ਲੂੰਗੀ। ਪੀ ਲੈ, ਐਡੀ ਕੀ ਤੜੀ ਦਿਖਾਉਣਾ ਮੈਨੂੰ। ਲੈ ਆਪੀ ਪੀ ਲੂੰ ਜਾ ਕੇ, ਪੀ ਜਾ, ਮੈਂ ਕਿਹੜਾ ਤੈਨੂੰ ਗਲਾਸ ਮੂੰਹ ਨੂੰ ਲਾਉਣ ਲੱਗ ਗਈ ਆ। ਸੂਟ ਤਾਂ ਸੋਹਣਾ ਆ, ਮੈਂ ਤਾਂ ਲੈ ਕੇ ਚੱਲ ਧਰ ਦੂੰਗੀ ਬਾਹਰ। ਆ ਕੀ ਲਿਆ? ਹੂੰ, ਆਲੂ ਪਕਾ ਰਹੇ ਹੈ, ਇਹ ਤਾਂ ਮੇਰੇ ਫੇਵਰਟ ਨੇ। ਚੱਲ ਇਹਨੂੰ ਥੋੜ੍ਹਾ ਦੱਸਣਾ ਆ ਕਿ ਮੈਨੂੰ।
ਗੇਟ ਖੁੱਲੇ ਚੌੜ ਚ ਪੱਟ ਦੇਖ ਲੈ। ਆਹ ਕਿੱਥੇ ਬੈਗ ਉੱਥੇ ਹੀ ਪਏ ਨੇ, ਜਾਣਦੀ ਕੰਮ ਨੂੰ ਆਪਣੇ ਆਪ ਨੂੰ। ਨਹੀਂ ਕਮਲ, ਨਹੀਂ ਕੁੜੀਏ,
ਹਾਂਜੀ ਮੰਮੀ।
ਕੀ ਕਰਦੀ ਹੈ?
ਕੱਪੜੇ ਤੈਅ ਲਾ ਰਹੀ ਸੀ ਮੰਮੀ।
ਹਜੇ ਉਦੋਂ ਦੇ ਕੱਪੜੇ ਤੈਅ ਲਾਈ ਜਾਨੀ ਹੈ।
ਹਾਂਜੀ, ਹੁਣੇ ਲੈ ਕੇ ਆਈ ਸੀ ਉੱਪਰ ਉਤਾਰ ਕੇ।
ਆ ਕੱ ਭਾਂਡੇ ਪਏ ਨੇ, ਗੇਟ ਐ ਖੁੱਲਿਆ ਪਿਆ ਚੌੜ ਚ ਪੱਟ, ਜੇ ਕੋਈ ਅੰਦਰ ਵੜ ਜੇ ਫੇਰ।
ਕੋਈ ਗੱਲ ਨਹੀਂ ਮੰਮੀ।
ਆਹੋ, ਫਿਰ ਤਾਂ ਦਿਨ ਅਗਲੇ ਦਿਨ ਵੀ ਮਾਰ ਕੇ ਚੱਲ ਲੈ ਜਾਂਦੇ ਨੇ ਲੁੱਟ ਲੁੱਟ ਕੇ ਸਾਰਾ ਕੁਛ।
ਕਿੱਥੇ ਗਏ ਸੀ ਮੰਮੀ ਤੁਸੀਂ?
ਆਹੋ, ਮੈਂ ਗਈ ਸੀ।
ਦੱਸ ਤਾਂ ਦਿਓ ਕਿੱਥੇ ਗਏ ਸੀਗੇ?
ਨਹੀਂ, ਤੈਨੂੰ ਪੁੱਛਣ ਦੀ ਬੜੀ ਖਾਸ ਪਈ ਵੀ ਮੈਂ ਕਿੱਥੇ ਗਈ ਸੀ।
ਚਲੋ ਕੋਈ ਗੱਲ ਨਹੀਂ।
ਕੰਮ ਹੀ ਗਈ ਹੋਵਾਂਗੀ ਕਿਤੇ।
ਮੈਂ ਤਾਂ ਵੈਸੇ ਹੀ ਪੁੱਛਿਆ ਸੀ ਮੰਮੀ, ਤੁਹਾਡੇ ਬਿਨਾਂ ਮੇਰਾ ਦਿਲ ਨਹੀਂ ਲੱਗਦਾ ਸੀ ਘਰੇ, ਮੈਂ ਇਕੱਲੀ ਸੀਗੀ।
ਬਸ ਨਹੀਂ ਬਸ, ਆ ਮਿੱਠੇ ਪੋਚੇ ਜੇ ਨਾ ਕਿਸੇ ਹੋਰ ਕੋਲ ਮਾਰੀ। ਜੀ ਨਹੀਂ ਲੱਗਦਾ ਤੇਰਾ ਮੇਰੇ ਬਿਨਾ, ਮਿੱਠੀ ਮਾਸੀ ਬਣਦੀ ਰਹਿਨੀ ਏ। ਨਾ ਕੰਮ ਤੇਰੀ ਮਾਂ ਨੇ ਕਰਨਾ ਹੁੰਦਾ?
ਕੀ ਹੋ ਗਿਆ ਮੰਮੀ? ਕਰੀ ਤਾਂ ਜਾਂਦੀ ਹਾਂ ਮੰਮੀ, ਹੋਰ ਕੀ ਕਰਾਂ?
ਤੈਨੂੰ ਅਕਲ ਉਕਲ ਤਾਂ ਸਿਖਾਈ ਨਹੀਂ, ਆ ਮੂਹਰੋਂ ਬੋਲਣ ਦੀ ਸਿਖਾਈ ਵੀ ਜਵਾਬ ਦੇਈ ਜਾਓ ਗੱਲਾਂ ਦੇ ਬਸ।
ਨਹੀਂ ਮੰਮੀ, ਸਾਰਾ ਕੰਮ ਤਾਂ ਕਰਦੀ ਹਾਂ ਮੈਂ, ਹੋਰ ਦੱਸੋ ਕਿਵੇਂ ਕਰਾਂ?
ਫਿਰ ਮੈਂ ਵਿਹਲੀ ਰਹਿੰਦੀ ਆ, ਤੂੰ ਸਾਰਾ ਕੰਮ ਕਰਦੀ ਆਂ ਤਾਂ।
ਤੇ ਦੱਸੋ ਕਿਹੜਾ ਕੰਮ ਪਿਆ ਹੈਗਾ ਹੁਣ? ਸਾਰੇ ਤਾਂ ਕਰੇ ਹੋਏ ਨੇਗੇ।
ਬਸ ਜ਼ਬਾਨ ਹੀ ਪਹੁੰਚਾ।
ਤੁਹਾਨੂੰ ਤਾਂ ਪਸੰਦ ਹੀ ਨਹੀਂ ਆਉਂਦਾ ਮੇਰਾ ਕੰਮ ਕੋਈ।
ਮੈਨੂੰ ਪਸੰਦ ਨਹੀਂ ਆਉਂਦਾ ਜਿੰਨਾ ਚਿਰ ਚੱਜ ਦਾ ਕੰਮ ਨਾ ਹੋਵੇ।
ਠੀਕ ਹੈ ਮੰਮੀ, ਕਰ ਲੂੰਗੀ ਅੱਗੇ ਤੋਂ।
ਹਾਂ, ਜਾ ਕੇ ਚਾਹ ਬਣਾ ਲਾ ਘੁੱਟ, ਸਿਰ ਦੁਖੀ ਜਾਂਦਾ ਤੁਹਾਡੇ ਨਾਲ ਖਪਾ ਖਪਾਈ ਕਰ ਕਰ।
ਠੀਕ ਹੈ ਮੰਮੀ, ਬਣਾ।